ਓਦੂੰ ਜ਼ਿਆਦਾ ਜ਼ੋਰ ਲਵਾ ਦਿੰਦੇ ਤੁਸੀਂ ਫੜਕਾ ਮਾਰਨ ਵਾਲੇ ਦਾ। ਉਹ ਮੁੰਡਿਆ, ਕਿੱਧਰ ਤੁਰਿਆ ਫਿਰਦਾ ਓਏ? ਉਹ ਛਾਲ ਲੈ ਕੇ ਆਉਣ ਡਿਆ। ਫੜੋ ਫੜੋ, ਰੱਸੇ ਰੱਸੇ। ਧੀਰੇ, ਪਤਾ ਨਹੀਂ ਹੁੰਦਾ ਪਹਿਲੀ ਛਾਲ ਵੀ ਅੜ ਸਕਦੀ ਆ। ਆਹ ਕੰਮ ਆ ਨਾ ਧਿਆਨ ਦੇਣਾ। ਚੱਲ ਵਕੀਲ ਚੱਲ, ਆਪਣਾ ਚਾਂਸ ਲੈ। ਯਾਰ ਰੁਕ ਜਾ ਕਰ ਯਾਰ, ਮਾਈਕ ਅੱਗੇ ਉੱਥੇ ਕਾ, ਸਪੀਕਰ ਉੱਥੇ ਕਾ। ਵਕੀਲ ਚੱਲ ਮੇਰਾ ਵੀਰ, ਕਲੀਅਰ ਕਰ। ਇਹ ਜੀ ਸਾਰਿਆਂ ਦੀ ਜਾਣਕਾਰੀ ਲਈ ਦੱਸ ਦਈਏ ਜੀ, ਜਿਸ ਤਰ੍ਹਾਂ ਹਾਈ ਜੰਪ ਦੇ ਵਿੱਚ ਤਿੰਨ ਚਾਂਸ ਨੇ ਜੀ, ਉਸੇ ਤਰ੍ਹਾਂ ਹੀ ਜਿਹੜਾ ਅੜ ਗਿਆ ਉਹਨੂੰ ਤਿੰਨ ਚਾਂਸ ਦਿੱਤੇ ਜਾਣਗੇ ਜੀ। ਇੱਕ ਹੋ ਗਿਆ, ਦੋ ਰਹਿ ਗਏ ਜੀ। ਆਪਣਾ ਦੂਸਰਾ ਚਾਂਸ ਲੈ ਆਵੇ ਵਕੀਲ। ਚੱਲ ਮੇਰਾ ਵੀਰ, ਇਹ ਈਜ਼ੀ ਨਾ ਨਾ ਸਮਝ ਲਿਆ ਕਰੋ ਸ਼ੁਰੂਆਤ 'ਚ।
ਬਲਦੇਵ ਸਿੰਘ ਜੀ, ਆ ਜਾਓ ਮਹਾਰਾਜ, ਬਲਦੇਵ ਸਿੰਘ ਜੀ ਸਾਡੇ।
ਇਹ ਵੀ ਇੱਕ ਸਾਲ ਦਾ ਜੇਤੂ ਹੈ ਜੀ ਵਕੀਲ, ਬਹੁਤ ਵਧੀਆ ਛਾਲ ਲਾਉਂਦਾ। ਥੋੜ੍ਹਾ ਜਿਹਾ ਕਈ ਵਾਰੀ ਸਮਝ ਲੈਂਦੇ ਆ ਵੀ ਚੱਲ ਟੱਪ ਹੀ ਲੈਣੀ ਆ। ਚੱਲ ਵਕੀਲ ਚੱਲ।
ਚਾਬੀ ਦੇਖੋ, ਅਨਾਉਂਸਮੈਂਟ ਕਰ ਦਿਓ, ਜਿਹਦੀ ਗਵਾਚੀ ਲੈ ਜਾਓ।
ਆ ਲਓ ਜੀ, ਮੇਰੇ ਕੋਲ ਇੱਕ ਚਾਬੀ ਆ ਜੀ, ਜਿਹਦੀ ਹੈਗੀ ਲੈ ਜਾਓ। ਮੈਨੂੰ ਤਾਂ ਲੱਗਦਾ ਮੋਟਰਸਾਈਕਲ ਦੀ ਆ, ਇਹ ਮੋਟਰਸਾਈਕਲ ਦੀ ਆ, ਘਰਦਿਆਂ ਦੀ ਆ। ਚੱਲ ਵੇ ਵਕੀਲ, ਜੇ ਤੁਸੀਂ ਪੰਜ ਜਣੇ ਵੀ ਇੱਕ ਟਾਈਮ ਲੱਗੋ ਤੇ ਇੱਕ ਚਾਂਸ ਨੂੰ 1 ਘੰਟਾ ਲਾਊਂਗਾ ਮੈਂ, ਏਦਾਂ ਤਾਂ ਗੱਲ ਨਹੀਂ ਨਾ ਬਣਨੀ। ਮੈਂ ਸਮਾਂ ਲਾ ਦੇਣਾ ਇਸ ਤੋਂ ਬਾਅਦ। ਆ ਗਿਆ ਵਕੀਲ, ਪੌੜੀ ਫੜੋ, ਵਜਾ ਦੇ ਢੋਲ ਹੁਣ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। 2 ਮਿੰਟ ਚ ਅਗਲਾ ਚਾਂਸ ਜੀ। ਇਹ ਵਕੀਲ, ਕੀ ਗੱਲ ਆ? ਕਰ ਲਾ, ਕਰ ਲਾ ਜੋ ਕਰਨਾ, ਇੱਧਰ ਕੁਛ ਵੀ ਕਰ ਸਕਦਾ ਤੂੰ।
ਉਹ ਹਜੇ ਬਾਕੀ ਰੁਕ ਜਾਓ ਯਾਰ। ਹੈਲੋ, ਉਹ ਬਾਕੀ ਫੱਟੀਆਂ ਵਾਲੇ ਮੇਰੇ ਵੀਰ ਰੁਕ ਜਾਓ। ਇਹ ਤਾਂ ਤੁਸੀਂ ਤਾਂ ਫਿਰ ਕਰ ਦਿੰਦੇ ਆ ਆਪਣੇ ਵਾਲਾ ਕੰਮ ਸ਼ੁਰੂ, ਮੇਰੇ ਭਾਈਚਾਰੇ ਵਾਲਾ। ਉਹ ਤੂੰ ਤਾਂ ਆ ਜਾ ਪਿਓ, ਮੁੜ ਕੇ ਕਰ ਲਈਂ ਠੀਕ, ਜੋ ਤੇਰੀ ਵਾਰੀ ਆਊਗੀ। ਆ ਜਾ, ਮਿੰਨਤ ਨਾਲ ਹੀ ਆ ਜਾ। ਤਾਂ ਤੁਸੀਂ ਲਹੂ ਪੀ ਲਿਆ ਮੇਰਾ। ਚਲੋ ਤੇ ਆਹ ਜਿਹੜੇ ਛਾਲ ਲਾ ਹਟੇ, ਆਰਾਮ ਨਾਲ ਉੱਥੇ ਬਹਿ ਜਾਓ। 50 ਵਾਰੀ ਕਿਹਾ ਤੁਹਾਨੂੰ, ਮੁੜ ਕੇ ਛਾਲ ਨਹੀਂ ਲੱਗਦੀ, ਥੱਕ ਜਾਂਦੇ ਆ, ਗਰਮੀ ਲੋਹੜੇ ਦੀ ਆ। ਪੌੜੀ ਦਾ ਕਹਿਣ ਨੂੰ ਮੈਂ ਹੈਗਾ, ਹੁਣ ਪੌੜੀ ਨੇ ਤਾਂ ਉਹਨੂੰ ਛਾਲ ਨਹੀਂ ਟਪਾਉਣੀ, ਪੌੜੀ ਤਾਂ ਟੱਪਣੀ ਪੈਣੀ ਆ। ਉਹ ਪਤੰਦਰੋ, ਮੰਜਾ ਨਾ ਹਿੱਲਣ ਦਈਓ, ਮੰਜਾ ਹਿੱਲ ਗਿਆ ਤੇ ਰੌਲਾ ਪੈ ਜੂ। ਓ ਵਕੀਲ, ਹੱਥ ਖੜ੍ਹਾ ਕਰ। ਚੱਲ ਓਏ ਚੱਲ, ਵਜਾ ਦੇ ਢੋਲ, ਜਿੰਨੀ ਜ਼ੋਰ ਨਾਲ ਵਜਾਉਣਾ ਵਜਾ ਦੇ। ਹਾਂ ਬਈ ਬਲਕਾਰ ਛੋਕਰਾ, ਚੱਲ ਓਏ ਖਿੱਚ ਕੇ।
ਭੱਟੀ ਸਾਹਿਬ ਦੀ ਮਿਸ।
ਪੌੜੀ ਸਾਂਭੋ।
ਆ ਜਾਓ।
ਪੁੱਤ ਹੁਣ ਦੱਸੋ, ਜਦੋਂ ਮੈਂ ਕਹਿੰਦਾ ਸੀ ਦੋ ਕਹੀਆਂ ਮਾਰ ਲਓ। ਚਾਚਾ ਤੂੰ ਵੀ ਕਰ ਇਹਨੂੰ ਤੇ ਨਾਲ ਇਹਨਾਂ ਨੂੰ ਐ ਨੂੰ ਕਰ। ਡਾਂਗ ਫੜੀ ਆ, ਇਹਨਾਂ ਦੇ ਨਹੀਂ ਵੱਜਦੀ, ਮੇਰੇ ਸਿਰ 'ਚ ਮਾਰ ਦੇ। ਮੈਂ ਤਾਂ ਖਾ ਹੀ ਲੈਣੀ ਤੇਰੇ ਕੋਲ। ਕਰ ਪਰੇ ਨੂੰ। ਚੱਲ ਚੱਲ, ਲਵਾ ਛਾਲ ਤੂੰ, ਮੇਰੀ ਉੱਧਰ ਹੀ ਨਿਗਾਹ। ਚੱਲ ਚੱਲ ਬੇਂਕੂ। ਆ ਗਿਆ ਬੇਂਕੂ, ਆ ਗਿਆ, ਆ ਗਿਆ। ਵਾਹ ਪੁੱਤਰਾ, ਸਵਾਦ ਲਿਆ ਤਾ। 5 ਤੇ, 5 ਤੇ ਲੈ ਜਾਓ, 5 ਤੇ। 5 ਨੰਬਰ ਫੱਟੀ ਤੇ ਸੁਰਜੀਤ NRI। ਮੇਰਾ ਵੀਰ ਕਹਿੰਦਾ ਮੈਂ NRI ਹਾਂ। ਚੱਲ ਬਈ ਚੱਲ ਸੁਰਜੀਤ। ਓ ਯਾਰ ਪਰੇ ਹੋ ਜਾ ਯਾਰ, ਇੱਕ ਆ ਵਿੱਚ ਮੇਰੇ ਵਾਂਗੂ ਤੁਰਿਆ ਜਾਣ ਡਿਆ। ਹੱਦ ਹੋ ਗਈ ਬਈ, ਮੇਰੇ ਵਰਗੇ ਉੱਪਰਲਿਆਂ ਦਾ ਜ਼ੋਰ ਬਿਨਾਂ ਗੱਲ ਤੋਂ ਲੱਗੀ ਜਾਂਦਾ। ਆ ਗਿਆ, ਆ ਗਿਆ, ਆ ਗਿਆ NRI, ਆ ਗਿਆ। ਫੜ ਲਓ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਅਜੇ ਤਾਂ ਉਹਨੇ ਮੇਚਾ ਲਿਆ ਫੱਟੀ ਦਾ। ਪੌੜੀ ਇੱਥੇ ਹੀ ਰੱਖੋ ਬਸ। ਚੱਲ ਮੇਰਾ ਵੀਰ, ਆ ਜਾ, ਤੇਰਾ ਦੂਜਾ ਚਾਂਸ ਆ। ਆ ਜਾ, ਆ ਗਿਆ, ਆ ਗਿਆ NRI, ਆ ਗਿਆ, ਆ ਗਿਆ, ਗਿਆ।
ਆਏ ਮੈਂ ਕੀ ਕਰਾਂ, ਮੁੰਡੇ ਮੇਰੇ ਵੱਲ ਨੂੰ ਅੱਖਾਂ ਕੱਢਦੇ ਆ। ਚੱਲ ਥੋੜ੍ਹਾ ਜਿਹਾ ਹੀ ਰਹਿ ਗਿਆ, ਉਦਾਂ ਤਾਂ ਛਾਲ ਲੱਗੀ, ਮੈਂ ਤਾਂ ਮੰਨ ਲੂੰ, ਪਰ ਇਹਨਾਂ ਨੇ ਨਹੀਂ ਮੰਨਣਾ। ਛਾਲ ਲਾਉਣ ਵਾਲੇ ਦੀ ਉਹਦੇ ਨਾਲ ਦੇ ਦੀ ਤਾਂ ਮੰਨਣੀ ਨਹੀਂ। ਰੱਸਾ ਐ ਨੂੰ ਰੱਸਾ ਐ ਨੂੰ ਕਰਦੇ, ਸਾਰੇ ਹੀ ਟੱਪ ਜਾਣੇ ਆ।
ਬਿੱਲੂ ਭਾਜੀ, ਥੋੜਾ ਪਰੇ ਪਰੇ ਨੂੰ ਹੋ ਜਾਓ। ਭੱਲਾ ਜੀ ਨੂੰ ਬਿਠਾਓ ਸਟੇਜ ਤੇ।
ਲੋ ਆ ਗਿਆ ਜੀ।
ਹਲਕਾ।
ਲਓ ਜੀ, ਛਾਲ ਦੇਖੋ ਜੀ, ਲਾ ਦੇ ਸਾਰਾ ਜ਼ੋਰ। ਹਾਏ ਓ ਰੱਬਾ।
ਬਿੱਲੇ ਭਾਈ, ਜਿੱਥੇ ਵੀ ਹੋਵੇ, ਮੋਹਰਲੇ ਤਿੰਨ ਪੱਲੇ ਖੋਲ ਦੇ ਭਰਾ।
ਚੱਲ ਵੇ ਰਾਜੂ।
ਮੋਹਰਲੇ ਤਿੰਨ ਪੱਲੇ ਖੋਲ ਦੇ ਭਰਾ।
ਚੱਲ ਵੇ ਰਾਜੂ, ਤੇਰੀ ਵਾਰੀ।
ਬਿੱਲੇ ਟੈਂਟ ਵਾਲੇ ਦਾ ਬੰਦਾ ਬਾਈ, ਮੋਹਰਲੇ ਤਿੰਨ ਪੱਲੇ ਖੋਲ ਦੇ।
ਬਾਈ ਜੀ, ਆਹ ਸਟੇਜ ਦੇ ਮੂਹਰੇ ਕੈਮਰੇ ਦੇ ਕੋਲ ਨਾ ਖੜੋ, ਪਿੱਛੇ ਬੀਬੀਆਂ ਬੈਠੀਆਂ, ਅਸੀਂ ਰੋਟੀ ਪਾਣੀ ਵੀ ਖਾਣਾ ਘਰੇ ਜਾ ਕੇ।
ਯਾਰ, ਮੈਂ ਵਾਰ-ਵਾਰ ਕਹਿਣਾ, ਮੋਹਰਲੇ ਤਿੰਨ ਪੱਲੇ ਖੋਲ ਦੇ।
ਹਾਂਜੀ, ਆ ਮੇਰੇ ਵੀਰ ਜੀ ਮੁਲਾਜ਼ਮ ਭਰਾ ਆ ਗਿਆ ਵੀ ਰਾਜੂ, ਆ ਗਿਆ ਵੀ ਰਾਜੂ। 6 ਨੰਬਰ ਤੇ ਲਿਜਾਓ ਜੀ। ਮੋਟਰਸਾਈਕਲ ਦੀ ਚਾਬੀ ਤੈਨੂੰ ਦੇ ਦਿਆਂਗੇ, ਤੂੰ ਛਾਲ ਮਾਰ। ਅਸ਼ਵਨੀ ਕੁਮਾਰ ਮੇਰਾ ਵੀਰ ਆ ਗਿਆ ਜੀ, ਆ ਗਿਆ ਸਾਡੇ ਕੋਲ। 100 ਰੁਪਈਆ ਅਸ਼ਵਨੀ ਕੁਮਾਰ ਵੱਲੋਂ, ਜੇ ਤੇਰੀ ਛਾਲ ਕਲੀਅਰ ਹੋ ਜਾਵੇ। ਚਲੋ ਰੰਗੀ, ਤੈਨੂੰ ਦੁਬਾਰਾ ਜਾਣਾ ਪੈਣਾ, ਇੰਨਾ ਟੱਚ ਨਹੀਂ ਮੈਂ ਦੇਣਾ, ਮੋਢਾ ਲੰਘ ਜਾਵੇ ਤੇ ਗੱਲ ਵੱਖਰੀ ਹੈ। ਰਾਜੂ ਜਿੰਨਾ ਟੱਚ ਮਿਲ ਸਕਦਾ, ਹਵਾ ਪਿਆਜੀ ਟੱਚ ਮਿਲ ਸਕਦਾ, ਜ਼ਿਆਦਾ ਨਹੀਂ। ਰੰਗੀ ਤਸੱਲੀ ਨਾਲ ਆ, ਮਾਰ ਕੇ ਪੱਟ ਤੇ ਹੱਥ ਮਾਰ ਕੇ ਆ, ਮੁੱਛਾਂ ਤੇ ਹੱਥ ਫੇਰ ਕੇ ਆ। ਆ ਗਿਆ, ਆ ਗਿਆ, ਚਲਾ। ਹੈਪੀ, ਚੱਲ ਪੁੱਤਰਾ, ਚੱਲ ਚੱਲ ਚੱਲ। ਵਾਹ! ਥੋੜ੍ਹਾ ਜਿਹਾ ਝੂਟਾ ਜ਼ਿਆਦਾ ਆ ਗਿਆ। ਅਸੀਂ ਤੈਨੂੰ ਕਿੱਦਾਂ ਕਹਿੰਦੇ, ਗੈਰਾਂ ਨਾਲ ਪੀਂਘਾਂ ਝੂਟਦੀ ਏ, ਅਸੀਂ ਤੈਨੂੰ ਹੁਲਾਰਾ ਕਿਉਂ ਦਈਏ? ਤੂੰ ਪਤੰਦਰਾ ਹੁਲਾਰਾ ਜ਼ਿਆਦਾ ਦੇ ਦਿੱਤਾ। ਚੱਲ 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 ਚੱਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬਬਲੀ, ਛਾਲ ਲੱਗ ਗਈ ਆ। ਪਾਣੀ ਦਾ ਘੁੱਟ ਲਾ ਤੇ ਪੀਵੀਂ ਭਾਵੇਂ ਨਾ, ਕਰੂਲੀ ਕਰ ਤੇ ਪਹੁੰਚ ਟਿਕਾਣੇ। ਜਾਂ ਹਿੱਲ ਗਿਆ ਤੇ ਰੌਲਾ ਪੈ ਜੂ ਪਾਪੀਆ। ਆ ਗਿਆ, ਚੱਲ।
ਉਦਾਂ ਦੱਸੀ ਮੈਨੂੰ, ਸ਼ਾਹਕੋਟ ਕਿੱਦਾਂ ਦਾ ਲੱਗਦਾ ਉੱਤੋਂ? ਸੋਹਣਾ ਲੱਗਦਾ ਹੈ? ਲਓ ਜੀ, ਆ ਗਿਆ।
ਸਰਦਾਰ ਜੋਗਿੰਦਰ ਸਿੰਘ ਜੀ। ਮੁਖਤਿਆਰ ਸਿੰਘ ਬਾਘਾ ਪੁਰਾਣਾ।
ਕਿਆ ਬਾਤ ਆ!
ਮੁਖਤਿਆਰ ਸਿੰਘ ਬਾਘਾ ਪੁਰਾਣਾ।
4 ਨੰਬਰ।
ਸੁਖਦਿਆਲ ਸਿੰਘ ਕਾਲਾ ਪਲੰਬਰ ਜੀ।
4 ਤੇ ਲੈ ਆ। ਯਾਰ, ਆਪਣੇ ਮਾਲਵਾ ਟੀਵੀ ਵਾਲਿਆਂ ਨੂੰ ਬੁਲਾ।
ਸੁਖਦਿਆਲ ਸਿੰਘ ਕਾਲਾ ਜੀ, ਪ੍ਰਧਾਨ ਜੀ ਦਾ।
ਤਾਂ ਕਿਸੇ ਨੇ ਨਹੀਂ ਪੁੱਛਿਆ।
ਮੁਖਤਿਆਰ ਸਿੰਘ ਜੀ ਬਾਘਾ ਪੁਰਾਣਾ। ਹਾਂਜੀ, ਸੁਖਦਿਆਲ ਸਿੰਘ ਕਾਲਾ, ਆ ਜਾ ਤੂੰ ਵੀ ਕਾਕਾ।
ਗਿਆ। ਐ ਜਾਂਦੇ ਜਿਨ੍ਹਾਂ ਨੇ ਜਾਣਾ।
ਸੁਖਦਿਆਲ ਸਿੰਘ ਜੀ ਕਾਲਾ।
ਮਾਸਟਰ ਜੀ, ਜਿਨ੍ਹਾਂ ਨੇ ਜਾਣਾ ਉਹ ਇਦਾਂ ਜਾਂਦੇ ਜਹਾਜ਼ ਬਣੇ। ਹੁਣ ਚਲੋ ਜੀ 5 ਨੰਬਰ ਤੇ ਸ਼ੁਰੂਆਤ ਦੇ। ਚੱਲ ਲਓ ਜੀ, ਆ ਗਿਆ ਰਾਜੂ। ਚੱਕ ਦੇ ਫੱਟੇ, ਚੱਕ ਦੇ ਫੱਟੇ। ਆ ਗਿਆ। ਹਲਾ ਫੜ ਲਓ।
ਬਲਵੀਰ ਸਿੰਘ ਕਾਲਾ ਸੰਘਿਆ, ਤਰਸੇਮ ਲਾਲਕਾ ਕਾਲਾ ਸੰਘਿਆ, ਪ੍ਰੇਮ ਲਾਲਕਾ ਕਾਲਾ ਸੰਘਿਆ।
ਕੋਈ ਗੱਲ ਨੀ। ਹੋ ਜਾਂਦਾ ਰਾਜੂ।
ਬਲਵੀਰ ਸਿੰਘ ਜੀ।
ਚੱਲ ਚੱਲ, ਚਲਾ ਦੇ ਜ਼ੋਰ ਸਾਰਾ ਹੀ। ਹੋ ਤੇਜ਼।
ਏਦਾਂ ਹੀ ਹੋ ਉੱਪਲ ਸਾਹਿਬ।
ਮਾਰ ਮਾਰ। ਹਲਾ ਮੁੰਡਾ ਤੁਹਾਡੇ ਕੋਲ ਲੱਥਦਾ ਨੀਗਾ। ਰਾਜੂ ਲਾਉਣੀ ਆ।
ਹਾਂਜੀ, ਸ਼੍ਰੀ ਵਿਨੋਦ ਉੱਪਲ ਜੀ।
ਚੱਲ ਵੇ ਰਾਜੂ, ਕਰਦੇ ਹੱਥ ਖੜਾ।
ਸ਼੍ਰੀ ਜਗਦੀਸ਼ ਚੰਦਰ ਵਡੇਰਾ ਜੀ, ਐਮਸੀ ਸਾਹਿਬ।
ਛਾਲ ਵੱਜ ਗਈ।
ਅੱਜ ਮੈਂ ਕਹਿੰਦਾ ਭਾਜੀ ਕੋਲੇ ਹੋ ਜਵੇ, ਬਾਅਦ ਚ ਰੱਖ।
ਉਹ ਖੜ ਜਾ ਟਰਾਲੀ। ਛਾਲ ਵੱਜ ਗਈ। 1, 2, 3, ਛਾਲ ਵੱਜ ਗਈ।
ਬੋਲੇ ਸੋ
ਚੱਲ ਪਿੱਛੇ ਮੁੜ ਜੀ, ਕਿਤੇ ਪੈਰ ਨਾ ਮਾਰਦੀ।
ਰਿਆਨ ਸਾਹਿਬ, ਆ ਜਾਓ ਤੁਸੀਂ।
ਕੋਈ ਗੱਲ ਨਹੀਂ, ਇਦਾਂ ਹੀ ਕਰਦਾ। ਆ ਗਿਆ, ਆ ਗਿਆ, ਵੱਜ ਗਈ ਛਾਲ। ਚਲੋ ਜੀ।
ਸੋਨੂ ਭਾਜੀ ਸਾਡੇ ਪੀਏ ਸਾਹਿਬ।
ਚੱਲ ਵੇ ਰੰਗੀ, ਸਟਾਰਟਿੰਗ ਪੁਆਇੰਟ ਤੇ ਆ, 6 ਤੇ ਕਰ ਦਿਓ।
ਸੋਨੂ ਪੀਏ ਜੀ।
ਚੱਲ ਵੇ ਰੰਗੀ, ਚੱਲ। ਢੋਲ 1 ਮਿੰਟ।
ਮਿੰਦੇ ਅੰਕਲ, 1 ਮਿੰਟ ਆਇਓ ਮਿੰਦੇ ਅੰਕਲ।
ਮਾਰ ਲਾ ਬਾਜੀ, ਕਰ ਲਾ।
ਸੁਪੁੱਤਰ ਸਰਦਾਰ ਬਚਨ ਸਿੰਘ ਖੂਹ ਵਾਲੇ।
ਚੱਲ ਹੋ ਗਿਆ।
ਮਿੰਦੇ ਅੰਕਲ।
ਚੱਲ ਬਈ, ਆ ਗਿਆ।
ਮਿੰਦੇ ਅੰਕਲ, ਇੱਧਰ ਆਇਓ।
ਕਿਆ ਬਾਤ ਆ, ਹੁਣ ਫਸੀ ਕੁੰਡੀ।
ਆਜੋ ਜੈਨ ਸਾਹਿਬ, ਤੁਸੀਂ ਵੀ ਆਜੋ। ਸੇਠੀ ਭਾਈ ਸਾਡੇ।
ਕਾਕਾ ਨੰਦਾ ਚੌਰ, ਰਹਿਮਤ ਸੋਨੂ, ਬਿੰਕੂ ਰੰਗੀ, ਇਹਨਾਂ ਦੇ ਵਿੱਚ ਮੁਕਾਬਲਾ ਆ ਗਿਆ ਜੀ ਚਾਰ ਜਣਿਆਂ 'ਚ।
ਲਾਡੀ ਭਾਜੀ,
ਓ ਕਿਆ ਬਾਤ ਆ, ਕਿਆ ਬਾਤ ਆ! ਕਾਕਾ ਨੰਦਾ ਚੌਰ, ਰਾਉਂਡ ਨੰਬਰ 3 ਕਲੀਅਰ ਜੀ। ਚੱਲ ਵੇ ਮੁੰਡਿਆ, ਆ ਜਾ ਵੇ ਰਹਿਮਤ ਸੋਨੂ, ਚੱਲ ਧੀਰੇ। ਤਾੜੀ ਲਾ ਦੇ ਯਾਰ, ਇਹ ਤਾੜੀ ਤੇ ਲੱਗਾ, ਵਜਾ ਦੇ।
ਗਈ ਛਾਲ ਗਈ, ਗਈ ਛਾਲ ਗਈ, ਗਈ ਛਾਲ ਗਈ। ਹੁਣ ਫਸਿਆ ਮੁਕਾਬਲਾ, ਚੱਲ ਪਿਆ ਸਰੀਰ। ਉਹ ਸ਼ੁਰੂ ਚ ਪੁੱਤਰੋ ਸਰੀਰ ਹੀ ਨਹੀਂ ਸੀ ਚੱਲੇ, ਗੱਲ ਹੋਰ ਕੁਛ ਨਹੀਂ ਸੀ। ਉਹ ਚੱਲ ਓ ਬੈਂਕੂ, ਚੱਲ ਓ ਬੈਂਕੂ ਸ਼ੋਕਰਾ, ਆ ਗਿਆ।
ਯਾਰ ਇੱਕ ਪੱਖਾ ਸੈੱਟ ਕਰ ਦੇ।
ਆ ਗਿਆ, ਆ ਗਿਆ, ਖੰਭ ਖਿਲਾਰ ਕੇ ਹੋ ਗਿਆ ਈ ਓਏ। ਉਹ ਮੋਹਰਿਓ ਖਿਆਲ ਨਾਲ ਫੜੋ, ਉਹਨੂੰ ਫੜਦੇ ਨਾ ਕੋਈ ਤਾਂ ਠਾਂ ਕਰਦੀ ਓ, ਮੈਂ ਤੁਹਾਨੂੰ ਦੱਸਾਂ। ਖਿੜ ਗਏ ਨਸ਼ੇ ਪੱਤੇ। ਚੱਲ ਚੱਲ ਚੱਲ। ਓ ਉਹ ਮਾਈਕ ਦੂਜਾ ਦੇ ਦਿਓ, ਕਹਿੰਦੇ ਉਹ ਸੋਹਣਾ। ਉਹ ਚੱਲ, ਛਾਲ ਛਾਲ ਛਾਲ, ਟੱਪ ਗਿਆ, ਟੱਪ ਗਿਆ। ਉਹ ਫੜੀ ਫੜੀ ਫੜੀ, ਰੁਕੀ ਰੁਕੀ, ਰੋਕੇ ਰਾ ਰੋਕੇ, ਪੱਟੀ ਤੇ ਵੱਜਾ। ਕੋਈ ਗੱਲ ਨਹੀਂ, ਕੋਈ ਗੱਲ। ਹੁਣ ਇੱਥੇ ਰਸ਼ ਨਾ ਪਾਈਓ ਭਾਜੀ ਤੁਸੀਂ। ਤੁਸੀਂ ਭਾਜੀ ਰੁਕ ਜਾਓ, ਤੁਸੀਂ ਡਾਕਟਰ ਨਹੀਂ ਗੇ, ਰੁਕ ਜਾਓ, ਕੋਈ ਗੱਲ ਨਹੀਂ। ਤਾਂ ਫੜਨੇ ਬਾਅਦ ਚ। 5000 ਲਾ ਦੇ, ਮੈਂ ਫੜਨਾ ਹੁਣੇ ਹੀ। ਗਿਣੋ ਫੇਰ, ਗਿਣੋ ਜੀ, ਫੜੋ ਕਮੇਟੀ ਵਾਲਿਓ। ਚੱਲ ਬਈ ਰੰਗੀ, ਚੱਲ ਮੇਰਾ ਪੁੱਤ, ਤੇਰਾ ਦੂਜਾ ਚਾਂਸ ਆ, ਧਿਆਨ ਨਾਲ ਲਾ ਛਾਲ, ਸੀਰੀਅਸ ਹੋ ਕੇ।
ਲਾਡੀ ਭਾਜੀ।
ਗਿਆ, ਲੱਗ ਗਈ ਛਾਲ, ਲੱਗ ਗਈ। ਓਏ ਹੋਏ ਹੋਏ।
ਲਾਡੀ ਭਾਜੀ, ਕੋਈ ਮੁੰਡਾ ਕਲੀਅਰ ਆ ਤਾਂ ਉਹ ਵੀ ਦੱਸ ਦਿਓ ਸਾਨੂੰ ਮਾੜਾ ਜਿਹਾ।
ਏਦਾਂ ਹੀ ਫੜਾ ਦੇਣਾ, ਨਹੀਂ ਤਾਂ ਮੈਂ ਜੇਬ 'ਚ ਪਾ ਲੈਣਾ।
ਨਹੀਂ, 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 ਮਾੜਾ ਜਿਹਾ ਲੱਗ ਗਿਆ।
ਅਗਲੀ ਫੱਟੀ ਵਾਲਾ ਛਾਲ ਲਿਆਓ। ਆ ਗਿਆ, ਆ ਗਿਆ, ਆ ਗਿਆ, ਖੰਭ ਖਿਲਾਰ ਕੇ। ਓ ਪਤੰਦਰਾ, ਮੇਰੀ ਆਵਾਜ਼ ਰੁਕ ਗਈ। ਇਹ ਕੀ ਹੋਇਆ? ਕਹਿੰਦੇ ਇਹ ਕੀ ਹੋਇਆ? ਵਡੇਰਾ ਸਾਹਿਬ ਨਿੱਕੇ ਹੁੰਦੇ ਕਹਿੰਦੇ ਹੁੰਦੇ ਸੀ, ਘੋਨੀ ਮੋਇਆ। ਖਿੱਲਰ ਗਿਆ ਖੰਭ, ਟੱਪ ਗਿਆ ਛਾਲ। ਨਹੀਂ, ਆਹ ਕਿਹੜੀ ਛਾਲ ਸੀ ਬਈ? ਉਹ 2 ਫੁੱਟ ਉੱਪਰ ਜਾ ਕੇ।
ਇਹ ਮੰਜਾ ਭੰਨ ਛਾਲ ਆਈ।
ਮੁੰਡੇ ਨੇ ਆ ਹੀ ਜਾਣਾ, ਮੁੰਡੇ ਦਾ ਨਾ ਫਿਕਰ ਕਰੋ। ਆ ਜਾ ਮੇਰਾ ਵੀਰ ਬੈਂਕੂ, ਆਖਰੀ ਚਾਂਸ ਆ, ਸਾਰਾ ਜ਼ੋਰ ਲਾ ਦੇ, ਲਾ ਦੇ, ਖੰਭ ਖਿਲਾਰ ਦੇ, ਖਿਲਾਰ ਦੇ।
ਬੱਲੇ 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 ਬੱਲੇ। ਹਟ ਪਿੱਛੇ, ਹਟ ਪਿੱਛੇ। ਇਹ ਗੱਲ ਜ਼ੋਰ ਦੀ ਤਾੜੀਆਂ ਦੇ ਨਾਲ ਸਵਾਗਤ। ਅਗਲੀ ਗੱਲ ਮਾਈਕ ਤੇ ਸਾਡੇ ਢੇਸੀ ਸਾਹਿਬ।
ਰੱਖ ਓਏ।
ਲਾਡੀ ਭਾਜੀ।
ਇੱਟ ਚੱਕ। ਲਓ ਜੀ, ਧਿਆਨ ਦਿਓ, ਧਿਆਨ ਦਿਓ ਜੀ, ਧਿਆਨ। ਚੱਲ ਬਈ ਕਾਕੇ, ਇਹ ਹੁਣ ਸਮਝ ਲਓ ਮੋਟਰਸਾਈਕਲ ਤੇ ਮੁੰਦੀ ਨਿਕਲਣ ਲੱਗੀ ਆ।
ਇਹ ਦੂਜਾ ਰਾਊਂਡ ਆ ਭਾਜੀ, ਸੁੱਖੇ ਭਾਜੀ, ਤੀਜਾ ਰਾਊਂਡ ਚੱਲ ਪਿਆ।
ਮੰਜਾ ਨਾ ਹਿੱਲੇ। 2 ਨੰਬਰ ਤੇ ਰੱਖੋ। ਦੇਖਦੇ ਇਨਸਾਫ ਬਾਅਦ ਚ ਕਰਦੇ ਆ। ਤੋਲਾ ਤੋਲਾ ਜੋਖ ਦੂੰਗਾ, ਠੋਕ ਦੇ ਨਿਹੰਗਾਂ ਦੀ ਜੋੜੀ ਵਾਂਗੂ। ਚੱਲ ਚੱਲ, ਏਡੀ ਛੇਤੀ ਥੋੜਾ ਤੇ ਹੋ ਜਾਣੀ ਆ।
ਉਹ ਯਾਰਾ ਬਾਹਰੋਂ ਅੰਦਰ ਕਿਉਂ ਆਉਂਦੇ ਆ? ਕੜਾਹ ਲੈਣ ਆਉਂਦੇ ਆ, ਪਿੱਛੇ ਖੜੇ ਰਹੋ। ਐਵੇਂ ਬਾਹਾਂ ਖੜੀਆਂ ਕਰਕੇ ਅੰਦਰ ਭੱਜੇ ਆਉਂਦੇ, ਪਿੱਛੇ ਹੋ ਜਾਓ।
ਸਾਰੇ ਪਿੱਛੇ ਹੋ ਜਾ ਯਾਰ, ਫੈਸਲਾ ਦੇਣ ਵਾਲੇ।
ਲਾਡੀ ਭਾਈ 500 ਦਾ ਇਸ਼ਾਰਾ ਕਰਦਾ ਲੱਗਦਾ।
ਆ ਗਿਆ, ਆ ਗਿਆ। ਹੁਣ ਨਹੀਂ ਕੋਈ ਆਇਆ ਮੇਰੇ ਕੋਲ। ਉਦੋਂ ਦਾ ਮੇਰਾ ਲਹੂ ਪੀ ਲਿਆ, ਤਾਈਓ ਉੱਥੋਂ ਭੱਜ ਕੇ ਇੱਥੇ ਆਇਆ। ਸ਼ਾਬਾਸ਼ ਪੁੱਤਰਾ, ਬਹੁਤ ਸੋਹਣੀ ਛਾਲ ਲਾਈ। ਆ ਗਿਆ, ਆ ਗਿਆ, ਗਈ ਛਾਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਰਾਮ ਨਾਲ ਫੜੋ, ਆਰਾਮ ਨਾਲ, ਕਾਹਲੇ ਨਾ ਪਾਓ। ਉਹ ਧਿਆਨ ਦਿਓ। ਆ ਗਿਆ, ਆ ਗਿਆ। ਜਸਪ੍ਰੀਤ ਕੋਕਰੀ ਕਲਾਂ ਆ ਗਈ ਛਾਲ। ਪੱਕੇ ਹੋ ਜਾਓ। ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ, ਗਰਮੀ ਬਹੁਤ ਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲਓ ਜੀ,
ਚੱਲ ਬਈ ਸੋਨੂ, ਹੁਣ ਤੇਰੀ ਵਾਰੀ। ਚੱਲ, ਰੌਲਾ ਨਾ ਪਾਓ, ਤਾੜੀ ਮਾਰ ਦੋ। ਆ ਗਿਆ, ਆ ਗਿਆ, ਡਾਕ ਬੰਗਲਾ ਆ ਗਿਆ।
ਬਿਲਕੁਲ ਰਾਈਟ ਜੀ। ਆ ਜਿਹਨਾਂ ਜਿਹਨਾਂ ਨੇ ਮੇਰੇ ਵੀਰਾਂ ਨੇ ਪੈਸੇ ਲਾਏ ਸੀ, ਇਮਾਨਦਾਰੀ ਨਾਲ ਦੇ ਦਿਓ ਭਰਾਵੋ। 3500 ਰੁਪਈਆ ਜੈਨ ਸਾਹਿਬ ਪਹਿਲਾਂ ਹੀ ਦੇ ਗਏ।
ਲਓ ਜੀ, ਸੋਨੀ ਪੱਦੀ ਪੋਸੀ ਜੇਤੂ ਜੀ। ਉਹ ਸੋਨੂ,
ਉਹ ਸੋਨੂ, ਗੋਪੀ, ਹਰਪ੍ਰੀਤ, ਮੋਗਲੀ, ਸਾਰੇ ਮੇਰੇ ਵੀਰ ਇੱਧਰ ਆ ਜਾਣ।
ਉਹ ਸੋਨੂ ਆ ਮੇਰਾ ਪੁੱਤ, ਓਏ ਆ ਪੁੱਤਰਾ, ਤੇਰੇ ਜਿੱਤੇ ਦੀਆਂ ਤਾਂ ਸਾਨੂੰ ਖੁਸ਼ੀਆਂ।
ਉਹ ਸੋਨੂ, ਹੈਪੀ, ਲੱਭੂ, ਆ ਸਾਰੇ ਆਓ। ਲਾਲੇ, ਰਿੰਕੂ, ਆ ਲਗਾਨ ਕਲੱਬ ਦੇ ਆਜੋ ਆਜੋ।
ਚੱਲ ਮੇਰਾ ਪੁੱਤ, ਕੀ ਗੱਲ ਹੋਈ? ਆ ਫੜ ਰੁਪਈਏ। ਓਏ ਓ ਸੋਨੂ, ਰੁਪਈਏ ਫੜ।
ਤੂੰ ਕਾਕਾ ਕੋਈ ਗੱਲ ਨਹੀਂ, ਆ ਜਾ।
ਓਏ ਆ, ਓਏ ਆ ਕੈਮਰੇ ਵਾਲੇ ਨੂੰ ਬੁਲਾ ਲੈਂਦੀ ਓ, ਐਵੇਂ ਨਾ ਤਾਂ ਨੂੰ ਚੜੀ ਜਾਓ।
ਬਹੁਤ ਵਧੀਆ ਛਾਲ ਲਾਈ, ਸ਼ਾਬਾਸ਼ ਤੇਰੇ। ਤਾੜੀਆਂ ਲਾ ਦਿਓ ਇੱਕ ਵਾਰੀ ਸੋਨੂ ਦੇ ਨਾਂ ਤੇ।
ਐਨੂੰ ਉਹ ਮੇਰਾ ਪੁੱਤ,
ਇਹ ਕੋਈ ਛਾਲ ਲਾਉਣੀ ਮਾੜੀ ਮੋਟੀ ਗੱਲ ਨਹੀਂ ਆ।
ਓਏ ਐਨੂੰ ਹੋ ਜਾ ਯਾਰ। ਹਾਂ, ਇੱਥੇ ਖੜ ਲੈਂਦੇ ਹੋ ਮਾੜਾ ਜਿਹਾ। ਬਸ ਆ ਗਿਆ ਪੁੱਤ, ਆ ਜਾ। ਇਹ ਪੁੱਤ ਤੂੰ ਮਾੜਾ ਜਿਹਾ ਹੋ, ਭਾਜੀ ਵੀ ਆਉਣ ਵਿੱਚ। ਆ ਲੈ ਚੱਲ ਬਲਦੇਵ ਆ ਉਰੇ। ਸਭ ਬਾਅਦ ਚ ਦਿੰਨੇ ਪੈਸੇ ਤੈਨੂੰ, ਆਪਣੇ ਕੋਲ ਹੀ ਆ।
ਸੋਨੂ
ਜਿਹਨੇ ਫੜਾਉਣੇ ਫੜਾ ਦਿਓ।
ਜੈਕਾਰਾ ਬਾਬੇ ਸੋਹਣਦਾਸ ਜੀ ਦਾ।
ਬਾ ਲਾ ਵਿੱਚ ਚਾਬੀ ਲਾ ਮੋਟਰਸਾਈਕਲ ਦੇ।
ਲਾਡੀ ਭਾਜੀ ਆ ਜਾਓ ਤੁਸੀਂ ਵੀ, ਲਾਡੀ ਭਾਜੀ।
ਮੈਂ ਕੋਲੀਆਂ ਜੀ ਤੁਹਾਡੇ ਆ ਦੇਖੋ। ਬਾਅਦ ਚ ਹੋ ਜੂ ਸਟਾਰਟ, ਬਾਅਦ ਚ। ਬਸ ਹੋ ਗਿਆ, ਹੋ ਗਿਆ, ਹੋ ਗਿਆ।
ਉਹ ਪੈਸੇ ਉੱਪਰਲੇ ਵੀ ਦੇ ਦਿਓ ਵੀਰੋ।
ਜੁਗਨੂ ਜੀ, ਕਿਆ ਬਾਤਾਂ। ਸੋਨੂ ਪੱਦੀ ਪੋਸੀ ਜੀ, ਕਿਆ ਬਾਤਾਂ ਜੀ। ਸਵਾਦ ਆ ਗਿਆ ਜੀ ਗੱਲ ਵਾਲਾ।
ਬਾਛੀ ਹੌਸਲਾ ਹੀ ਦੇ ਦੇ।
ਕਾਕਾ ਨੰਦਾ ਚੋਰ, ਉਹਦੀ ਵੀ ਮੁੰਦੀ ਤਿਆਰ ਰੱਖੋ, ਐਵੇਂ ਨਾ ਭੁਲੇਖੇ 'ਚ ਰਹਿ ਜੀਓ ਕਿਤੇ। ਕਾਕੇ ਉੱਪਰ ਚੜ੍ਹ, ਇੱਥੋਂ ਦੀ ਨਾ ਉੱਪਰ ਚੜ੍ਹ ਜਾ, ਚੜ੍ਹ ਜਾ ਮੇਰਾ ਪੁੱਤ ਉੱਪਰ। ਆ ਪਾਓ ਜੀ ਮੁੰਦੀ ਵੀ। ਮੈਂ ਮਿੱਤਲ ਸਾਹਿਬ, ਮੈਂ ਚੱਲਾਂ।
ਦੂਸਰੇ ਨੰਬਰ ਦਾ ਇਨਾਮ ਜੋ A1 cold store, ਪਰਜੀਆਂ road, Shahkot, ਸ਼੍ਰੀ ਜਗਦੀਸ਼ ਵਡੇਰਾ ਜੀ ਐਮਸੀ ਸਾਹਿਬ, ਉਹਨਾਂ ਦੇ ਨਾਲ ਸ਼੍ਰੀ ਸੁਰਿੰਦਰਜੀਤ ਜੀ ਚੱਠਾ, ਸਤੀਸ਼ ਰਿਆਨ ਜੀ।
ਕਾਕਾ ਜੀ। ਕਿਆ ਬਾਤ ਹੈ।
ਇਹ ਹਰ ਸਾਲ ਮੁੰਦੀ ਪੱਕੀ ਹੋ ਗਈ ਦੋਸਤੋ।